ਬਾਬਾ ਜੀ, ਜਿਵੇਂ ਤੁਸੀਂ ਸਾਰੇ ਇੱਥੇ ਇਕੱਠੇ ਬੈਠੇ ਹੋ, ਅੱਜ ਕੱਲ੍ਹ ਦੇ ਨੌਜਵਾਨ ਕਾਹਤੋਂ ਨਹੀਂ ਬਹਿੰਦੇ ਇਕੱਠੇ ਹੈ? ਕੀ ਚੱਕਰ ਹੈ?
ਹਾਂਜੀ।
ਅੱਜ ਕੱਲ੍ਹ ਦੇ ਜਿਹੜੇ ਨਵੇਂ ਨੌਜਵਾਨ ਹੈ, ਉਹ ਇਕੱਠੇ ਕਾਹਤੋਂ ਨਹੀਂ ਬਹਿੰਦੇ ਜਿਵੇਂ ਤੁਸੀਂ ਇਕੱਠੇ ਬੈਠੇ ਹੋ?
ਹਾਂ,
ਹੈ।
ਅਸੀਂ ਜੀ ਤੁਹਾਨੂੰ ਦੱਸ ਦਿੰਦੇ ਹਾਂ,
ਹਾਂ।
ਅਸੀਂ ਬੇਘਰ ਹਾਂ ਕੰਮ ਤੋਂ।
ਅੱਛਾ। ਹਾਂ।
ਤੈਨੂੰ ਕਿਹਾ ਹੁਣ ਝੂਠ ਮਾਰ ਕੇ ਘਰੇ ਮਹਾਰਾਜ ਨੇ ਬਹੁਤ ਕੁਛ ਦਿੱਤਾ, ਝੂਠ ਨਹੀਂ।
ਅੱਛਾ। ਹੂੰ। ਠੀਕ ਹੈ।
ਤੂੰ ਵੇਖੇਂਗਾ ਨਾ, ਪਿਛਾਂਹ ਹੋ ਕੇ ਆਖੇਂਗਾ ਵਾਕਈ ਜਾ ਬੁੱਢਾ ਬੰਦਾ ਹੈ।
ਹੂੰ। ਅੱਛਾ।
ਅਸੀਂ ਆਪਦਾ ਟਾਈਮ ਕੱਢ ਕੇ ਨਾ ਇੱਥੇ ਬਹਿੰਦੇ ਹਾਂ।
ਹੂੰ। ਹੂੰ।
ਇਹ ਗੁਰਦੁਆਰਾ ਹੈ।
ਅੱਛਾ।
ਇੱਥੇ ਮਰਗ ਦੀ, ਪੰਚਾਇਤ ਦੀ, ਪੁਲਿਸ ਦੀ, ਕੋਈ ਬੰਦੇ ਦੀ ਗੱਲ ਐਰ ਬਗੈਰ ਆ ਜਾਂਦੀ ਹੈ।
ਹੂੰ, ਅੱਛਾ।
ਉਹ ਅਸੀਂ ਗੱਲਾਂ ਸੁਣ ਲੈਂਦੇ ਇੱਕ ਦੂਜੇ ਦੇ, ਸਮਝ ਆ ਗਈ?
ਹਾਂ। ਠੀਕ ਹੈ ਜੀ।
ਉਹ ਜਦੋਂ ਗੱਲਾਂ ਸੁਣ ਲਈਦੀਆਂ, ਫਿਰ ਉਹਦੇ ਘਰ ਜਾਣਾ ਪੈਂਦਾ, ਉਹਦੀ ਗੱਲ ਮਾੜੀ ਚੰਗੀ ਵੀ ਸੁੱਕਣ ਸੁਣੀ ਪੈਂਦੀ।
ਸੁਣਨੀ ਪੈਂਦੀ ਹੈ, ਹਾਂ।
ਤੁਹਾਨੂੰ ਦੱਸਦੇ।
ਠੀਕ ਹੈ ਜੀ।
ਜਦੋਂ ਗੱਲਾਂ ਸੁਣ ਲਈਦੀਆਂ, ਫਿਰ ਚਾਰ ਮਿੰਟ ਇੱਥੇ ਆ, ਦਸ ਮਿੰਟ ਆ ਜਾਈਦਾ, ਕੋਈ ਆਪਣਾ ਜ਼ੋਰ ਨਹੀਂ ਲੱਗਦਾ।
ਹੂੰ। ਨਹੀਂ, ਸਹੀ ਗੱਲ ਹੈ, ਟਾਈਮ ਲੰਘ ਲੰਘ ਜਾਂਦਾ ਇੱਥੋਂ।
ਅੱਗੇ ਅੱਗੇ ਬੰਦੇ ਸੀ, ਸਬਜ਼ੀ ਬੀਜਣੀ, ਸਬਜ਼ੀ ਲਿਆਉਣੀ, ਚਾਰ ਤੇ ਮੇਰੀ ਹੈਗੀ ਤਾਂ ਮੈਂ ਤੈਨੂੰ ਵੀ ਲਿਆਤੀ, ਪਟਵਾਰੀ ਨੂੰ ਲਿਆਤੀ, ਕਾਨੂੰਗੋ ਨੂੰ ਲਿਆਤੀ, ਕਮਾਦ ਦੇ ਗੰਨੇ ਹੋਏ ਉਹਨੂੰ ਲਿਆਤੇ।
ਹੂੰ। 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 ਹੂੰ।
ਉਹ ਪਟਵਾਰੀ ਨਾਲ ਤੇ ਕਾਨੂੰਗੋ ਨਾਲ ਯਾਰੀ ਬਣੀ ਹੁੰਦੀ ਸੀ।
ਹੂੰ।
ਸੁਣ ਲਾ ਮੇਰੇ, ਉਹਨੂੰ ਪਟਵਾਰੀ ਤੋਂ ਕੰਮ ਲੈਣਾ ਹੁੰਦਾ, ਪਟ ਉਹਦੇ ਤੋਂ ਲੈਣਾ, ਬੱਚਿਆਂ ਵਾਸਤੇ ਗੁੜ ਲੈ ਜਾ, ਖੰਡ ਲੈ ਜਾ, ਗੰਨੇ ਲੈ ਜਾ, ਸਬਜ਼ੀ ਲੈ ਜਾ।
ਹਾਂਜੀ। ਹਾਂ।
ਉਹਨੇ ਖੁਸ਼ ਹੋ ਕੇ ਕੰਮ ਕਰਨਾ, ਉਹਨੇ ਪੈਸੇ ਨਾ ਲਾ ਲਏ।
ਹਾਂ। ਹੂੰ।